ਸਵੱਛ ਭਾਰਤ ਸੁਪਨਾ ਕੀ ਹੋਵੇਗਾ ਕਦੀ ਸੱਚ? ਜੀ ਹਾਂ, ਸਵੱਛ ਭਾਰਤ ਦੀ ਮੂੰਹ ਬੋਲਦੀ ਤਸਵੀਰ ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਪਿੰਡ ਸ਼ੇਖੂਪੁਰ ਦੀ। ਆਜ਼ਾਦੀ ਦੇ ਇੰਨੇ ਸਾਲ ਬੀਤ ਜਾਣ ਤੇ ਬਾਅਦ ਵੀ ਖਾਸ ਕਰਕੇ ਪਿੰਡਾਂ ਵਿੱਚ ਪਾਣੀ ਦੀ ਨਿਕਾਸੀ ਸੰਬੰਧੀ ਕਈ ਪਿੰਡਾਂ ਦੀ ਨੁਹਾਰ ਨਹੀਂ ਬਦਲੀ ਤੇ ਲੋਕ ਕਈ ਕਈ ਸਾਲਾਂ ਤੋਂ ਪ੍ਰਸ਼ਾਸਨ ਤੇ ਪੰਚਾਇਤਾਂ ਨੂੰ ਅਰਜ਼ੀਆਂ ਦੇ ਦੇ ਕੇ ਥੱਕ ਜਾਂਦੇ ਨੇ ਤੇ ਆਖਰਕਾਰ ਨਰਕ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਜਾਂਦੇ ਨੇ। ਜੀ ਹਾਂ, ਸ਼ੇਖੂਪੁਰ ਜਿੱਥੇ ਕਿ ਪ੍ਰਾਚੀਨ ਸ਼ਿਵ ਮੰਦਰ ਮਹੇਸ਼ਾਣਾ ਹੈ ਤੇ ਕਈ ਹੋਰ ਵੀ ਧਾਰਮਿਕ ਸਥਾਨ ਸਨ, ਜਿਸ ਤਰ੍ਹਾਂ ਕਿ ਇੱਥੋਂ ਰਾਜਾ ਸਾਹਿਬ ਮਜ਼ਾਰੇ ਵਾਲੇ, ਜਿੱਥੇ ਸੰਗਤ ਅਕਸਰ ਹੀ ਆਉਂਦੀ ਜਾਂਦੀ ਰਹਿੰਦੀ ਹੈ। ਮੱਖਣ ਸਿੰਘ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਕਿਰਨ ਕੁਮਾਰੀ ਤੇ ਪੰਡਤ ਜੋ ਮੰਦਰ ਦੇ ਪੁਜਾਰੀ ਨੇ, ਪੰਡਤ ਨਰੇਸ਼ ਪਾਠਕ ਤੇ ਹੋਰ ਪਿੰਡ ਵਾਲਿਆਂ ਨੇ ਕਿਹਾ ਕਿ ਦਸ ਕੁ ਪਿੰਡਾਂ ਦੇ ਲੋਕ ਇੱਥੋਂ ਅਕਸਰ ਹੀ ਲੰਘਦੇ ਨੇ ਤੇ ਪਾਣੀ ਦੀ ਨਿਕਾਸੀ ਦਾ ਨਾ ਹੋਣ ਕਰਕੇ ਤੇ ਪਿੰਡ ਵਿੱਚ ਜੋ ਛੱਪੜ ਨੇ, ਉਹ ਜਿਹੜੇ ਛੱਪੜ ਨੇ ਕਿਉਂਕਿ ਉਹ ਪੱਕੇ ਨਹੀਂ ਹੋਣਗੇ ਤੇ ਉਹਦੇ ਵਿੱਚ ਘਾਹ ਫੂਸ ਕਚਰਾ ਵਗੈਰਾ ਜਿਹੜਾ ਆ ਉਹ ਵੀ ਅਕਸਰ ਆ ਜਾਂਦਾ ਆ। ਤੇ ਜਿਹੜੇ ਉਹ ਛੱਪੜ ਹੈਗੇ ਆ, ਜੋ ਉਹਨਾਂ ਨੇ ਦੱਸਿਆ ਕਿ ਓਵਰਫਲੋ ਹੋਣ ਕਰਕੇ ਪਾਣੀ ਸੜਕ ਤੇ ਰਸਤੇ ਦੇ ਵਿੱਚ ਖੜ੍ਹ ਕੇ ਦਰਿਆ ਦਾ ਰੂਪ ਧਾਰਨ ਕਰ ਲੈਂਦਾ ਹੈ। ਕਈ ਵਾਰ ਪਿੰਡ ਵਾਲਿਆਂ ਨੇ ਕਿਹਾ, ਪੰ- ਜੋ ਮੌਕੇ ਦੇ ਵੀ ਸਰਪੰਚ ਸਨ ਤੇ ਪਹਿਲਾਂ ਵੀ ਉੱਥੇ ਦੇ ਪੰਚਾਇਤ ਰਹਿ ਚੁੱਕੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਵੀ ਕਈ ਵਾਰ ਕੋਸ਼ਿਸ਼ ਕੀਤੀ, ਗੁਹਾਰ ਲਾਈ, ਪਰ ਨਹੀਂ ਹੋਈ ਕੋਈ ਵੀ ਸੁਣਵਾਈ। ਰਾਹਗੀਰਾਂ ਨੇ ਕਿਹਾ ਕਿ ਅਸੀਂ ਤਾਂ ਰੋਜ਼ ਹੀ ਇੱਥੋਂ ਲੰਘਦੇ ਹਾਂ ਤੇ ਕੁਝ ਕੁ ਜੋ ਅ, ਗੱਡੀਆਂ ਵਾਲੇ ਨੇ, ਉਹਨਾਂ ਨੇ ਕਿਹਾ ਕਿ ਸਾਡੇ ਪੰਜ ਸੱਤ ਗੇੜੇ ਅਕਸਰ ਹੀ ਲੱਗਦੇ ਰਹਿੰਦੇ ਨੇ, ਅਸੀਂ ਰੋਜ਼ ਹੀ ਦੋ ਚਾਰ ਜਣਿਆਂ ਨੂੰ ਇਸ ਪਾਣੀ ਦੇ ਵਿੱਚ ਡਿੱਗਦੇ ਦੇਖਦੇ ਹਾਂ ਤੇ ਰੋਜ਼ ਹੀ ਚੁੱਕਦੇ ਸਾਂ। ਇੱਥੇ ਹੀ ਬਸ ਨਹੀਂ, ਜੋ ਕਿ ਇੱਥੇ ਨਾਲ ਖੇਤ ਲੱਗਦੇ ਨੇ, ਕਿਸਾਨਾਂ ਦੀ ਫਸਲ ਬੀਜੀ ਹੋਈ ਹੈ, ਉਸ ਦੇ ਵਿੱਚ ਜਿਹੜਾ ਇਹ ਪਾਣੀ ਹੈਗਾ ਜਾ ਕੇ ਵੜ ਜਾਂਦਾ ਹੈ, ਕਿਉਂਕਿ ਕਈ ਵਾਰ ਕੀ ਆ ਕਿ ਫਸਲ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਪਰ ਪਾਣੀ ਉਸ ਫਸਲ ਦੇ ਵਿੱਚ ਜਾ ਕੇ ਵੜ ਜਾਂਦਾ ਹੈ, ਉਹਨਾਂ ਖੇਤਾਂ ਦੇ ਵਿੱਚ ਜਾ ਕੇ ਵੜ ਜਾਂਦਾ ਹੈ ਤੇ ਫਸਲਾਂ ਵੀ ਖਰਾਬ ਹੋ ਰਹੀਆਂ ਨੇ। ਪੰਚਾਇਤ ਤੇ ਪਿੰਡ ਵਾਲਿਆਂ ਨੇ ਕਿਹਾ ਕਿ ਕਈ ਵਾਰ ਜਿਹੜੀ ਆ ਅਸੀਂ ਇਸ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਿਨਾਂ ਗ੍ਰਾਂਟ ਤੋਂ ਇਸ ਦਾ ਹੱਲ ਕੀ ਕਰਾਂਗੇ? ਜੇਕਰ ਮੌਕੇ ਦੇ ਜੋ ਸਰਪੰਚ ਨੇ, ਕਿਰਨ ਕੁਮਾਰੀ ਨੇ ਵੀ ਕਿਹਾ ਕਿ ਜੇਕਰ ਸਰਕਾਰ ਇੰਨੀ ਕੁ ਗ੍ਰਾਂਟ ਤਾਂ ਦੇ ਦਿਆ ਕਰੇ ਕਿ ਜਿਸ ਨਾਲ ਅਸੀਂ ਜਿਹੜਾ ਪਾਣੀ ਦੀ ਸਮੱਸਿਆ ਦਾ ਹੱਲ ਤਾਂ ਕਰ ਸਕੀਏ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ, ਸਰਪੰਚ ਕਿਰਨ ਕੁਮਾਰੀ ਅਤੇ ਹੋਰ ਮੁਜ- ਜੋ ਪਹਿਲਾਂ ਸਰਪੰਚ ਰਹਿ ਚੁੱਕੇ ਆ, ਪਿੰਡ ਵਾਲਿਆਂ ਨੇ, ਪਿੰਡ ਵਾਲੇ ਨੇ, ਉਹਨੇ ਕਿਹਾ ਕਿ ਭਾਈ ਅਸੀਂ ਤਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਅੱਗੇ ਰਿਕੁਐਸਟ ਕਰਦੇ ਹਾਂ, ਪ੍ਰਸ਼ਾਸਨ ਅੱਗੇ ਅਸੀਂ ਬੇਨਤੀ ਕਰਦੇ ਹਾਂ, ਬਲੋਕ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇੱਕ ਵਾਰ ਇਸ ਪਿੰਡ ਦਾ ਦੌਰਾ ਤੇ ਕਰ ਲਓ, ਇਸ ਪਿੰਡ ਦੀ ਆ ਕੇ ਸਮੱਸਿਆ ਨੂੰ ਤਾਂ ਦੇਖ ਲਓ ਕਿ ਨਰਕ ਦੀ ਜ਼ਿੰਦਗੀ ਅਸੀਂ ਜੀ ਰਹੇ ਹਾਂ ਤੇ ਇਸ ਦਾ ਕੋਈ ਹੱਲ ਕੀਤਾ ਜਾਵੇ। ਗ੍ਰਾਂਟ ਇੰਨੀ ਕੁ ਤਾਂ ਦੇ ਦਿੱਤੀ ਜਾਵੇ ਕਿ ਜਿਸ ਦੇ ਨਾਲ ਅਸੀਂ ਇਹ ਨਰਕ ਭਰੀ ਜ਼ਿੰਦਗੀ, ਜਿੱਥੇ ਆਵਾਗਾਨ ਪਾਣੀ ਖੜ੍ਹਾ ਹੀ ਰਹਿੰਦਾ ਹੈ, ਦਰਿਆ ਦਾ ਰੂਪ, ਨਹਿਰ ਦਾ ਰੂਪ ਹਮੇਸ਼ਾ ਹੀ ਇੱਥੇ ਧਾਰਨ ਕੀਤਾ ਰਹਿੰਦਾ ਹੈ, ਇਸ ਤੋਂ ਅਸੀਂ ਛੁਟਕਾਰਾ ਤਾਂ ਪਾ ਸਕੀਏ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਭਾਈ ਸਰਕਾਰ ਨੇ ਜੋ ਦੇਣਾ ਗ੍ਰਾਂਟ ਤਾਂ ਦੇ ਦੇਵੇ, ਬਾਕੀ ਦੇ ਪੈਸੇ ਅਸੀਂ ਕੋਲੋਂ ਪਾ ਲਵਾਂਗੇ, ਪੱਲਿਓਂ ਪਾ ਲਵਾਂਗੇ, ਇਕੱਠੇ ਕਰ ਲਵਾਂਗੇ। ਜੇਕਰ ਹੁਣ ਵੀ ਇਹ ਖਬਰ ਲੱਗਣ ਤੋਂ ਬਾਅਦ ਪ੍ਰਸ਼ਾਸਨ ਨਹੀਂ ਜਾਗਦਾ, ਮੌਕੇ ਦੇ ਵਿਅਕਤੀ ਨਹੀਂ ਜਾਗਦੇ, ਤੇ ਫਿਰ ਇਹ ਸਰਕਾਰਾਂ ਕਿਸ ਤਰ੍ਹਾਂ ਸਵੱਛ ਭਾਰਤ ਦਾ ਨਾਅਰਾ ਦੇ ਰਹੀਆਂ ਨੇ? ਪਿੰਡਾਂ ਦੀ ਨੁਹਾਰ ਇੰਨੇ ਸਾਲ ਬੀਤ ਜਾਣ ਤੇ ਵੀ ਹਜੇ ਤੱਕ ਪਾਣੀ ਦੀ ਸਮੱਸਿਆ ਜਿਉਂ ਦੀ ਤਿਉਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਖੜ੍ਹੀ ਹੋਈ ਹੈ। ਹੁਣ ਇੱਥੇ ਸਮਝ ਨਹੀਂ ਆ ਰਹੀ ਕਿ ਇੱਥੇ ਕਮੀ ਕਿਸ ਦੀ ਹੈ। ਪੰਜ ਸਾਲ ਬੀਤ ਜਾਂਦੇ ਨੇ, ਲਾਰੇ ਲੱਪੇ ਲੱਗਦੇ ਨੇ, ਚਾਹੇ ਉਹਦੇ ਵਿੱਚ ਪੰਚਾਇਤਾਂ ਹੋਣ, ਚਾਹੇ ਸਰਕਾਰਾਂ ਹੋਣ, ਕਹਿ ਦਿੰਦੀਆਂ ਨੇ ਅਸੀਂ ਤੁਹਾਡੇ ਪਿੰਡ ਦਾ ਇਹ ਕੰਮ ਕਰਾਂਗੇ, ਅਸੀਂ ਸੜਕਾਂ ਦਾ ਇਹ ਕੰਮ ਕਰਾਂਗੇ, ਪਰ ਨਹੀਂ, ਕੋਈ ਵੀ ਬੋੜਦਾ ਨਹੀਂ ਹੈ। ਉਸ ਤੋਂ ਬਾਅਦ ਦੇ ਵਿੱਚ ਕੁੰਭਕਰਨ ਦੀ ਨੀਂਦ ਜਿਹੜੇ ਆ ਸਾਰੇ ਸੌਂ ਜਾਂਦੇ ਨੇ ਤੇ ਜਦੋਂ ਕੋਈ ਘਟਨਾ ਵਾਪਰਦੀ ਹੈ ਉਸ ਵਕਤ ਕਾਗਜ਼ੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ ਕਿ ਭਾਈ ਇਹ ਘਟਨਾ ਦਾ ਕਾਰਨ ਕੀ ਸੀ, ਇਹਦੇ ਪਿੱਛੇ ਕੌਣ ਸੀ, ਜੇ ਐਕਸੀਡੈਂਟ ਹੋ ਗਿਆ ਇਹਦੇ ਵਿੱਚ ਕਸੂਰ ਕਿਸ ਦਾ ਸੀਗਾ। ਉਹ ਬਈ ਜਦੋਂ ਕਸੂਰ ਸਾਹਮਣੇ ਹੀ ਦਿਸਦਾ ਹੋਵੇ ਤੇ ਫਿਰ ਇਹ ਕਾਗਜ਼ੀ ਕਾਰਵਾਈਆਂ ਦੀ ਇਹ ਫਾਰਮੈਲਟੀਆਂ ਬਾਅਦ ਦੇ ਵਿੱਚ ਕਰਨ ਦਾ ਕੀ ਫਾਇਦਾ ਹੈ, ਜਦੋਂ ਕਿ ਤੁਹਾਨੂੰ ਸਾਹਮਣੇ ਦਿਸ ਹੀ ਰਿਹਾ ਹੈ ਕਿ ਆ ਤੁਸੀਂ ਦਾ ਜਿਹੜਾ ਸਕਰੀਨ ਤੇ ਦੇਖ ਰਹੇ ਹੋ, ਜਦ ਪਿੰਡ ਵਾਲੇ ਗੁਹਾਰ ਲਾ- ਲਾ ਰਹੇ ਨੇ, ਪੰਚਾਇਤਾਂ ਗੁਹਾਰ ਲਾ ਰਹੀਆਂ ਨੇ, ਸ- ਇਹ ਰਾਹਗੀਰ ਗੁਹਾਰ ਲਾ ਰਹੇ ਨੇ, ਤੇ ਫਿਰ ਇਸ ਦੀ ਸੁਣਵਾਈ ਦੇ ਲਈ ਇਸ ਨੂੰ ਪੈਂਡਿੰਗ ਕਿਉਂ ਪਾਣਾ, ਕਿਉਂ ਇਸ ਦੇ ਲਈ ਉਡੀਕ ਕਰਨੀ ਇੱਕ ਇੱਕ ਤੇ ਸਾਡੇ ਆ ਮਾਹੌਲ ਇਹੋ ਜਿਹਾ ਆ ਕਿ ਆਏ ਦਿਨ ਵੋਟਾਂ ਲਾ ਆਉਂਦੀਆਂ ਰਹਿੰਦੀਆਂ ਨੇ, ਚੋਣ ਜਾਬਤੇ ਲੱਗ ਜਾਂਦੇ ਨੇ, ਗਰਾਂਟਾਂ ਕਿੱਥੋਂ ਖਰਚ ਹੋਣੀਆਂ ਹੈਗੀਆਂ ਆ। ਇਸ ਕਰਕੇ ਪੰਜ ਸਾਲ ਕਿਰਪਾ ਕਰਕੇ ਦੇਖਣ ਦੀ ਬਜਾਏ ਇਹ ਦੇਖੋ ਕਿ ਉਸ ਪਿੰਡ ਦੀ ਸਮੱਸਿਆ ਕੀ ਹੈ, ਉੱਥੇ ਦੀ ਸੜਕ ਦੀ ਕੀ ਸਮੱਸਿਆ ਹੈ। ਹੁਣ ਸਾਡਾ ਗਰਚਾ ਪਿੰਡ ਹੀ ਲੈ ਲਓ, ਗਰਚਾ ਤੋਂ ਲੈ ਕੇ ਸਾਲੋ ਤੱਕ ਦੀ ਜਿਹੜੀ ਸੜਕ ਹੈਗੀ ਆ, ਰਾਜਾ ਸਾਹਿਬ ਮਜਾਰੇ ਨੂੰ ਇੱਥੋਂ ਅਣਗਿਣਤ ਜਿਹੜੀ ਆ ਸੰਗਤ ਜਾਂਦੀ ਹੈਗੀ ਆ। ਇੱਥੇ ਇੱਕ ਚੌਲਾਂ ਦੀ ਆਪਣੇ ਆਈਸ ਆਪਣੇ ਫੈਕਟਰੀ ਵੀ ਹੈਗੀ ਆ, ਲ- ਤਿੰਨ ਚਾਰ ਜਿਹੜੀਆਂ ਹੈਗੀਆਂ ਆ, ਟਰੱਕ ਲੰਘਦੇ ਨੇ, ਇੱਥੇ ਦਾ ਵੀ ਕੋਈ ਹੱਲ ਨਹੀਂ ਹੋਇਆ ਹੈਗਾ। ਇਸ ਤਰ੍ਹਾਂ ਬਹੁਤ ਸਾਰੇ ਐਸੇ ਪਿੰਡ ਨੇ। ਲੇਕਿਨ ਮੈਂ ਤਾਂ ਉਹਨਾਂ ਲੀਡਰਾਂ ਨੂੰ ਕਹਾਂਗਾ, ਉਹਨਾਂ ਮੰਤਰੀਆਂ ਨੂੰ ਕਹਾਂਗਾ, ਕਿਰਪਾ ਕਰਕੇ ਮੇਨ ਰੋਡ ਤੋਂ ਜਾਣ ਦੀ ਬਜਾਏ ਇਹਨਾਂ ਲਿੰਕ ਰੋਡ ਤੋਂ ਜਾਇਆ ਕਰੋ, ਇਹਨਾਂ ਪਿੰਡਾਂ ਦੇ ਵਿੱਚੋਂ ਲੰਘਣਾ ਸ਼ੁਰੂ ਕਰਿਆ ਕਰੋ। ਤੁਹਾਨੂੰ ਅਸਲ ਜ਼ਿੰਦਗੀ ਦਾ ਤਾਂ ਹੀ ਪਤਾ ਲੱਗੇਗਾ ਕਿ ਅਸਲ ਜ਼ਿੰਦਗੀ ਹੈ ਕੀ। ਵੈਸੇ ਪਤਾ ਤੇ ਹੈ ਕਿਉਂਕਿ ਮੀਡੀਆ ਤੇ ਅਕਸਰ ਖਬਰਾਂ ਲਾਉਂਦਾ ਰਹਿੰਦਾ ਹੈ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਦੇਖਦੇ ਹਾਂ ਕਦੋਂ ਹੋਵੇਗਾ ਇਸ ਦਾ ਹੱਲ। Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਆਓ ਦੇਖਦੇ ਹਾਂ ਪਿੰਡ ਵਾਲੇ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਤੇ ਪੰਡਤ ਜੀ ਤੇ ਰਾਹਗੀਰ ਕੀ ਕਹਿ ਰਹੇ ਨੇ।
ਆਨਾ ਭਾਈ ਡੇਲੀ ਆਨਾ।
ਇਹ ਡਰਾਈਵਰ ਮੇਰਾ ਇਹ ਤਾਂ ਡੇਲੀ ਕਰਦਾ, ਮੈਂ ਕਦੇ ਕਦੇ ਆਉਂਦਾ ਭਾਜੀ।
ਅੱਛਾ ਜੀ। ਠੀਕ ਹੈ। ਤੇ ਪਰ ਇੱਥੋਂ ਕਿੰਨਾ ਕੁ ਮੁਸ਼ਕਲ ਹੋ ਰਿਹਾ ਤੁਹਾਡਾ?
ਅਤੇ ਮਤਲਬ ਬਹੁਤ ਮੁਸ਼ਕਿਲ ਜ਼ਿਆਦਾ ਹੈ ਜੀ।
ਅੱਛਾ ਜੀ।
ਮੁਸ਼ਕਲ
ਆਹ ਤਾਂ ਹਾਲ ਹੀ ਨਹੀਂ ਦੇਖਿਆ ਸੀ ਕਦੇ।
ਅੱਛਾ ਜੀ, ਇਹ ਇਲਾਕੇ ਭਰ ਚ
ਹਾਂ, ਹਾਂਜੀ ਹਾਂਜੀ, ਆਹ ਰੋਡ ਬਾਰੇ ਇੱਦਾਂ ਦੇਖਿਆ। ਹਾਂਜੀ ਹਾਂਜੀ।
ਯਾਨੀ ਇਹ ਕਿ- ਇਹ ਮਤਲਬ ਕਿ- ਕਿੰਨਾ ਕੁ ਏਰੀਆ ਤੁਸੀਂ ਦੇਖ ਚੁੱਕੇ ਆ ਤੇ ਉਹਦੇ ਵਿੱਚ ਇਦਾਂ ਦਾ ਕਿਤੇ ਹਾਲਾਤ ਹੈਗੇ ਆ?
ਆਹੀ ਆਈ ਜ਼ਿਆਦਾ ਸਾਰਿਆਂ ਨਾਲੋਂ।
ਨਹੀਂ, ਹੋਰ ਭਾਜੀ ਕਿਤੇ ਨਹੀਂ ਹਾਲਾਤ ਇੱਦੇ ਇੰਨੇ ਮਾੜੇ ਜਿੰਨੇ ਕਿ ਇੱਥੇ ਹੈਗੇ ਮਾੜੇ।
ਹੂੰ ਹੂੰ ਓ
ਹਾਂਜੀ, ਆਹ ਰਸਤੇ ਦਾ ਬਹੁਤ ਮਾੜਾ ਹਾਲ ਹੈ ਜੀ।
ਇੱਕ ਮਿੰਟ ਮੈਨੂੰ ਵੀ।
ਧੰਨਵਾਦ ਜੀ। ਹਾਂ
ਇੱਥੇ ਡੇਲੀ ਲੰਘੀ ਦਾ, ਡੇਲੀ ਦੇਖਦੇ ਆ ਦੋ ਚਾਰ ਜਾਣੇ ਇਹਦੇ ਵਿੱਚ ਡਿੱਗਦੇ ਹੀ ਡਿੱਗਦੇ ਆ ਪਾਣੀ ਦੇ ਵਿੱਚ।
ਹਾਂ। ਅੱਛਾ ਜੀ।
ਆਈ ਬਾਈ ਟਾਈਮ ਆਪ ਚੱਕੀ ਦਾ।
ਕੋਈ ਲੇਡੀਜ਼ ਵੀ ਜਿੱਦਾਂ ਸਕੂਟਰੀ ਵਗੈਰਾ ਤੇ?
ਹਾਂਜੀ ਹਾਂਜੀ ਹਾਂਜੀ। ਇਹ ਪਾਣੀ ਦਾ ਇੰਨਾ ਮਾੜਾ ਹਾਲ ਆ, ਰਾਹ ਦਾ ਵੀ ਇੰਨਾ ਮਾੜਾ, ਇੱਥੋਂ ਕੋਈ ਲੰਘਦਾ ਹੀ ਹੈ ਨਹੀਂਗਾ।
ਹਾਂ। ਜੀ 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 ਜੀ। ਕੋਈ ਨਹੀਂ।
ਹਮ ਹਾਂਜੀ, ਅਸੀਂ ਡੇਲੀ ਦੇਖੀ ਆ ਇੱਥੇ ਡਿੱਗਦੇ, ਕਿਉਂ ਸਾਡਾ ਕੰਮ ਆ ਨਾ ਡੇਲੀ, ਸਾਡੇ ਪੰਜ ਸੱਤ ਗੇੜੇ ਇੱਥੋਂ ਲੱਗਦੇ ਹੀ ਲੱਗਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਲੋਕ।
ਬਹੁਤ ਬਹੁਤ ਧੰਨਵਾਦ ਭਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆ ਰਹੇ ਜੀ?
ਅਸੀਂ ਲੁਧਿਆਣੇ ਤੋਂ ਜੀ।
ਕਿੱਧਰ ਜਾ ਰਹੇ ਹੋ?
ਖੇੜੀਆਂ ਜਾਣਾ।
ਖੇੜੀਆਂ ਹੀ ਜਾਣਾ। ਇਹ ਆ ਜਿਹੜਾ ਅ, ਸੜਕ ਤੇ ਪਾਣੀ ਖੜਾ ਹੈ, ਇਦਾਂ ਦਾ ਕਿਤੇ ਹੋਰ ਪਾਸੇ ਵੀ ਦੇਖਿਆ?
ਨਹੀਂ।
ਇਹ ਕੀ ਹਾਲਾਤ, ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਤਾਂ ਜਦੋਂ ਮਰਜ਼ੀ ਆ ਜਾਓ, ਆਹੀ ਹਾਲਾਤ ਹੁੰਦੇ ਆ ਜੀ।
ਇਹੀ ਹਾਲਾਤ ਹੁੰਦੇ ਆ।
ਹਾਂ ਜੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਮਤਲਬ ਕੀ ਹੋਣਾ ਚਾਹੀਦਾ?
ਇਹ ਰੋਡ ਵਧੀਆ ਬਣਨਾ ਚਾਹੀਦਾ, ਇਹ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਇਸ ਦੀ।
ਕੋਈ ਡਿੱਗਦਾ ਢਹਿੰਦਾ ਵੀ ਦੇਖਿਆ ਆਉਂਦੇ ਜਾਂਦੇ ਤੁਸੀਂ?
ਤੇ ਡਿੱਗਣ ਢਹਿਣ ਵਾਲਾ ਹੀ ਕੰਮ ਆ ਜੀ ਇਹ।
ਹਾਂਜੀ।
ਉਹ ਡਿੱਗਣ ਢਹਿਣ ਵਾਲਾ ਹੀ ਕੰਮ ਆ ਜੀ ਇਹ, ਪਾਣੀ 'ਚ ਹੁਣ ਲੰਘ ਹੁੰਦਾ ਕਿਤੇ ਦੂਰ ਨੂੰ।
Okay, thank you, thank you.
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਜੀ ਮੱਖਣ ਸਿੰਘ ਆ। ਇਹ ਢੱਕੀ ਭੱਠਾ ਹੈ ਜੀ, ਸ਼ੇਖੂਪੁਰ ਚ ਪੈਂਦਾ।
ਅੱਛਾ ਜੀ, ਠੀਕ ਠੀਕ ਹੈ ਜੀ। ਤੇ ਆਹ ਜਿਹੜੀ ਸੜਕ ਬਾਰੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਪਰ ਆ ਇਹ ਸੜਕ ਜੀ ਬੰਦੇ ਲੰਘਦੇ ਬਹੁਤ ਆ, ਡਿੱਗਦੇ ਵੀ ਬਹੁਤ ਆ। ਇਹਦੇ ਬਾਰੇ ਕੁਛ ਕਰਨਾ ਚਾਹੀਦਾ ਸ਼ੇਖੂਪੁਰ ਵਾਲਿਆਂ ਨੂੰ। ਅਸੀਂ ਤਾਂ ਬਹੁਤ ਵਾਰੀ ਕਿਹਾ ਜੀ, ਪਰ ਰਾਜਾ ਸਾਹਿਬ ਦਾ ਰਸਤਾ ਹੈ, ਜਾਂਦੇ ਬਹੁਤ ਬੰਦੇ ਐਤਵਾਰ ਨੂੰ ਜਾ ਕੇ ਦੇਖੋ ਜੀ, ਰਸਤਾ ਭਰਿਆ ਜਾਂਦਾ ਹੈ, ਪਰ ਹੈ ਨਹੀਂ ਹਿਸਾਬ ਕੋਈ ਵੀ ਇੱਥੇ। ਡਿੱਗਦੇ ਬਹੁਤ ਆ ਬੰਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਇਹ ਵਧੀਆ ਸੜਕ ਹੈ, ਸੜਕ ਵਧੀਆ ਬਣਾ ਦਿਓ, ਦੁਬਾਰਾ ਬਣਾ ਦਿਓ ਸੜਕ। ਪਾਣੀ ਦਾ ਨਿਕਾਸ ਹੋਰ ਪਾਸੇ ਕੱਢੋ ਕਿਸੇ ਪਾਸੇ।
ਮੇਨ ਛੱਪੜ ਦਾ ਹੱਲ ਆ ਜੀ, ਪਾਣੀ ਦਾ ਵਿਕਾਸ ਆ ਮੇਨ ਤਾਂ, ਪਾਣੀ ਦਾ ਵਿਕਾਸ ਚਾਹੀਦਾ। ਛੱਪੜ ਨੂੰ ਜਾਂ ਤਾਂ ਸਾਨੂੰ ਜਗ੍ਹਾ ਵੱਧ ਚਾਹੀਦੀ ਆ, ਛੱਪੜ ਵਧਾਓ ਤੇ ਉਹਦੀ ਸਾਫ਼ ਸਫਾਈ ਦਾ ਖਰਚਾ ਕ- ਕੀਤਾ ਆ, ਪਿੱਛੇ ਕਾਗਜ਼ਾਂ 'ਚ ਸਾਫ਼ ਸਫਾਈ ਹੋਈ ਓ ਆ, ਉੱਥੇ ਨਹੀਂ ਹੋਈ, ਉਹ ਵੀ ਆ ਕੇ ਚੈੱਕ ਕਰਨੀ ਚਾਹੀਦੀ ਆ। ਪਾਣੀ ਤਾਂ ਤਾਂ ਹੀ ਕਿਸੇ ਪਾਸੇ ਲੱਗੂਗਾ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਜੀ ਇਹ ਇਸ ਛੱਪੜ ਦੀ ਜਿਹੜੀ ਸਫਾਈ ਉਹ ਕਾਗਜ਼ਾਂ ਵਿੱਚ ਹੋਈ ਹੋਈ ਆ।
ਛੱਪੜ ਦੀ ਸਫਾਈ ਹੋਈ ਓ ਆ ਜੀ, ਪਰ ਇੱਥੇ ਨਹੀਂ ਛੱਪੜ ਦੀ ਸਫਾਈ ਕੋਈ ਵੀ ਹੋਈ। ਇਹ ਸਾਨੂੰ ਵੀਹ ਸਾਲ ਹੋ ਗਏ ਜੀ ਆਹੀ ਦੇਖਦਿਆਂ ਨੂੰ, ਰੋਜ਼ ਮੰਦਰ ਮੱਥਾ ਟੇਕਣ ਆਉਂਦੇ ਆ ਜੀ, ਆ ਪਾਣੀ ਦੇ ਵਿੱਚ ਹੀ ਲੰਘ ਕੇ ਆਉਂਦੇ ਆ ਜੀ ਰੋਜ਼ ਡੇਲੀ, ਬਸ ਇਹੀ ਕੁਛ ਹੈ ਜੀ।
ਧੰਨਵਾਦ।
ਸੋ ਸਾਡੇ ਨਾਲ ਇਸ ਵਕਤ ਜਿੱਥੇ ਸਮੁੱਚੀ ਗ੍ਰਾਮ ਪੰਚਾਇਤ ਨਾਲ ਸਾਡੇ ਸਰਪੰਚ ਸਾਹਿਬਾ ਸਾਡੇ ਕੋਲ ਮੌਜੂਦ ਨੇ, ਪਿੰਡ ਵਾਸੀ ਬੜੇ ਸਿਆਣੇ ਜਿੰਨੇ ਵੀ ਪਤਵੰਤੇ ਹੈਗੇ ਸਾਡੇ ਨਾਲ ਨੇ, ਤੇ ਉਹਨਾਂ ਦੇ ਨਾਲ ਨਾਲ ਸਾਡੇ ਕੋਲ ਰਾਣਾ ਸ਼ਮਸ਼ੇਰ ਸਿੰਘ ਜਿਹੜੇ ਸਾਬਕਾ ਸਰਪੰਚ ਵੀ ਨੇ ਔਰ ਸਹਿਕਾਰੀ ਸਭਾਵਾਂ ਦੇ ਜਿਹੜੇ ਅੱਜ ਕੱਲ੍ਹ ਡਾਇਰੈਕਟਰ ਵੀ ਨੇ। ਸੋ ਉਹ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ ਔਰ ਤੁਹਾਡੇ ਨੋਟਿਸ ਵਿੱਚ ਵੀ ਆ ਵੀ ਦਸ ਪੰਦਰਾਂ ਸਾਲ ਵੀ ਹੋ ਗਏ, ਤੇ ਇਹ ਕਾਰਨ ਕੀ ਆ? ਸਰਪੰਚ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ, ਤੇ ਇਹ ਦੱਸੋ ਕਿ ਕਾਰਨ ਕੀ ਆ ਜੀ ਇਸ ਜਿਹੜਾ ਮਸਲਾ ਖੜਾ ਹੋਇਆ?
ਬੇਨਤੀ ਹੈ ਸ਼ਿੰਜੀ ਸਾਹਿਬ, ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਜਦੋਂ ਮੈਂ ਸਰਪੰਚ ਸੀ, ਉਦੋਂ ਵੇਲੇ ਛੱਪੜਾਂ ਦੀ ਸਫਾਈ ਸਫਾਈ ਹੋਈ ਸੀ, ਕਰਾਈ ਸੀ ਅਸੀਂ।
ਜੀ ਜੀ
ਉਹ ਤੋਂ ਬਾਅਦ ਛੱਪੜਾਂ ਦੀ ਸਫਾਈ ਨਹੀਂ ਹੋਈ। ਛੱਪੜਾਂ ਦੇ ਵਿੱਚ ਗੰਦ ਬਹੁਤ ਆ, ਪਾਣੀ ਨਜ਼ਰ ਨਹੀਂ ਆਉਂਦਾ, ਛੱਪੜਾਂ ਦੇ ਵਿੱਚ ਘਾਹ ਫੂਸ ਬਹੁਤ ਉੱਗਿਆ ਆ।
ਜੀ। ਜਿਹੜੇ ਪਿੰਡ ਦੇ ਛੱਪੜ ਆ, ਕਿੰਨੇ ਛੱਪੜ ਆ ਜੀ ਉਹ?
ਜਿਹੜੇ ਪਿੰਡ ਦੇ ਛੱਪੜ ਆ, ਤਿੰਨ ਛੱਪੜ ਆ ਪਿੰਡ ਦੇ, ਉਹ ਹੁਣ ਇਸ ਵੇਲੇ ਓਵਰਫਲੋ ਹੀ ਚੱਲਦੇ ਆ।
ਓਕੇ
ਉੱਧਰੋਂ ਪਾਣੀ ਕੱਢ ਕੇ ਇਸ ਛੱਪੜ 'ਚ ਪਾਇਆ ਬਾਹਰਲੇ ਪਾਸੇ ਅੱਡਾ ਰੋੜੀ ਕੋਲ ਬਾਬਾ ਮਹੇਸਾਣੇ ਦਾ ਮੰਦਿਰ ਆ, ਸ਼ਿਵ ਮੰਦਿਰ ਹੈ, ਇੱਥੇ ਲੋਕ ਰੋਜ਼ ਲੰਘਦੇ ਆ।
ਜੀ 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 ਜੀ
ਪਾਣੀ ਹੁਣ ਓਵਰਫਲੋ ਹੋ ਕੇ ਆਲੇ ਦੁਆਲੇ ਕਿਸਾਨਾਂ ਦੇ ਖੇਤਾਂ 'ਚ ਪੈਂਦਾ।
ਜੀ
ਕਿਸੇ ਨੇ ਚਾਲੀ ਹਜ਼ਾਰ, ਕਿਸੇ ਨੇ ਪੰਜਾਹ ਹਜ਼ਾਰ ਹਾਲਾ ਦਿੱਤਾ, ਉਹਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ।
ਜੀ ਮੰਨਣਯੋਗ
ਉਹ ਪੰਚਾਇਤ ਨੂੰ ਆ ਕੇ ਕਹਿੰਦੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਮਸਲੇ ਦਾ ਪਾਣੀ ਦਾ ਓਵਰਫਲੋ ਦਾ ਹੱਲ ਕੀਤਾ ਜਾਵੇ। ਵੱਧ ਤੋਂ ਵੱਧ ਕੋਈ ਗ੍ਰਾਂਟ ਦੇ ਕੇ ਪੰਚਾਇਤ ਨੂੰ ਛੱਪੜਾਂ ਦੀ ਸਫਾਈ ਕਰਾਈ ਜਾਵੇ। ਜੇ ਉਹ ਜੋ ਵੀ ਸਰਕਾਰ ਨੂੰ ਚੰਗਾ ਲੱਗਦਾ ਉਹਦੇ ਅਕੋਰਡਿੰਗ ਉਹ ਆਪਣੇ ਛੱਪੜਾਂ, ਸਾਡੇ ਛੱਪੜਾਂ ਦਾ ਜਿਹੜਾ ਓਵਰਫਲੋ ਪਾਣੀ ਬਾਹਰ ਖੇਤਾਂ 'ਚ ਜਾਂਦਾ, ਉਹਦਾ ਹੱਲ ਕੱਢਿਆ ਜਾਵੇ। ਇਹੀ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਡੀ ਸੀ ਸਾਹਿਬ ਨੂੰ ਕਿ ਆ ਕੇ ਮੌਕਾ ਦੇਖਣ, ਆਪਣੇ ਨੁਮਾਇੰਦੇ ਕਿਸੇ ਨੂੰ ਭੇਜ ਕੇ ਆ ਕੇ ਇਸ ਵੇਲੇ ਮੌਕਾ ਦੇਖੋ। ਪਾਣੀ ਸੜਕ ਦੇ ਵਿੱਚ ਘੁੰਮ ਰਿਹਾ, ਇੱਧਰੋਂ ਦੋ ਚਾਰ ਚੌਂ ਪੰਜਾਂ ਪਿੰਡਾਂ ਦਾ ਲਾਂਘਾ ਆ, ਲੋਕ ਲੰਘਦੇ ਆ, ਮੋਟਰਸਾਈਕਲ ਆ, ਬੱਚੇ ਆ, ਮੰਦਰ ਆ, ਰਾਜਾ ਸਾਹਿਬ ਦੇ ਵੀ ਜਾਂਦੇ ਇੱਧਰੋਂ, ਤੇ ਉਹ ਲੰਘ ਨਹੀਂ ਹੁੰਦਾ, ਬੜੀ ਮੁਸ਼ਕਲ ਨਾਲ ਕੋਈ ਡਿੱਗ ਪੈਂਦਾ।
ਮੰਦਰ ਆ, ਰਾਜਾ ਸਾਹਿਬ ਦਾ ਸਥਾਨ।
ਜਿਹੜਾ ਮਾਲੀ ਨੁਕਸਾਨ ਆ ਲੋਕਾਂ ਦਾ ਉਹਦਾ ਹੁੰਦਾ ਹੁੰਦਾ, ਕਿਸਾਨਾਂ ਦਾ ਜਾਨੀ ਨੁਕਸਾਨ ਹੋਣ ਦਾ ਵੀ ਡਰ ਆ, ਕਿਸੇ ਦੇ ਸੱਟ ਚੋਟ ਵੀ ਲੱਗ ਸਕਦੀ ਆ, ਬੱਚੇ ਸਕੂਟਰਾਂ ਮੋਟਰਸਾਈਕਲ 'ਤੇ ਲੰਘਦੇ ਨਾਲ ਲੈ ਕੇ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਧੰਨਵਾਦ।
ਸੋ ਸਾਡੇ ਨਾਲ ਨਾਲ ਦੀ ਨਾਲ ਸਾਡੇ ਅ, ਸਰਪੰਚ ਸਾਹਿਬ ਆ ਕਿਰਨ ਕੁਮਾਰੀ ਜੀ ਸਾਡੇ ਨਾਲ ਹੈ, ਸੋ ਅਸੀਂ ਇਹਨਾਂ ਨੂੰ ਪੁੱਛਦੇ ਹਾਂ। ਅ, ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਤੇ ਜੇਕਰ ਇਹ ਤੁਸੀਂ ਕੀ ਮਸਲੇ ਦਾ ਹੱਲ ਤੁਸੀਂ ਆਉਣ ਵਾਲੇ ਸਮੇਂ 'ਚ ਸੋਚਿਆ ਜੀ, ਜਿਹੜਾ ਜਿੰਨਾ ਪਬਲਿਕ ਆਲੇ ਦੁਆਲੇ ਦੀ ਵੀ ਪਰੇਸ਼ਾਨ ਹੈ, ਸ਼ੇਖਪੁਰ ਪਿੰਡ ਪਿੰਡ ਦੀ ਤਾਂ ਹੈ ਹੀ ਹੈ?
ਹਾਂਜੀ, ਅਸੀਂ ਮਸਲੇ ਦਾ ਹੱਲ ਜ਼ਰੂਰ ਕਰਾਂਗੇ ਤੇ ਮਤਲਬ ਸਾਨੂੰ ਸਰਕਾਰ ਜੇ ਸਪੋਰਟ ਕਰੂਗੀ।
ਹਾਂਜੀ। ਜੀ।
ਹਾਂਜੀ, ਸਾਰੇ ਅਸੀਂ ਤਾਂ ਚਾਹੁੰਦੇ ਵੀ ਮਸਲੇ ਦਾ ਹੱਲ ਹੋਵੇ। ਅਸੀਂ ਇਸ ਤੋਂ ਬਹੁਤ ਦੁਖੀ ਹਾਂ ਤੇ ਮਤਲਬ ਆਲੇ ਦੁਆਲੇ ਪਿੰਡਾਂ ਦੇ ਲੋਕੀ ਬਹੁਤ ਪਰੇਸ਼ਾਨ ਆ।
ਜੀ।
ਹਾਂਜੀ, ਤੇ ਸਾਨੂੰ ਗੌਰਮੈਂਟ ਸਰਕਾਰ ਸਪੋਰਟ ਕਰੇ, ਸਾਨੂੰ ਕਿਸ ਤਰ੍ਹਾਂ ਦਾ ਵੀ ਗ੍ਰਾਂਟ ਦੇਵੇ ਅਤੇ ਅਸੀਂ ਆਪ ਵੀ ਮਤਲਬ ਕੋਲੋਂ ਸ ਮਤਲਬ ਸਪੋਰਟ ਪਿੰਡ ਵਾਸੀਆਂ ਦੀ ਇਹਨਾਂ ਨਾਲ ਕਰਾਂਗੇ।
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਜੇਕਰ ਸਾਨੂੰ ਗਵਰਨਮੈਂਟ ਜਿਹੜੀ ਆ ਗ੍ਰਾਂਟ ਜਾਰੀ ਕਰਦੀ ਹੈ ਤੇ ਉਹਦੇ ਨਾਲ ਨਾਲ ਅਸੀਂ ਪਿੰਡ ਵਾਸੀਆਂ ਤੋਂ ਵੀ ਹੁਣ ਤਿਲ ਫੁੱਲ ਸਹਿਯੋਗ ਲੈ ਸਕਦੇ ਹਾਂ ਵੀ ਇਹ ਮਸਲਾ ਮੇਨ ਹੈ ਤੇ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ ਕੰਮ ਇਹ?
ਹਾਂਜੀ। ਹਾਂਜੀ, ਲੈ ਹਾਂਜੀ, ਪਹਿਲ ਦੇ ਆਧਾਰ ਤੇ ਇਹ ਕੰਮ ਕੀਤਾ ਜਾਊਗਾ ਤੇ ਸਾਨੂੰ ਸਰਕਾਰ ਦੀ ਸਪੋਰਟ ਦੀ ਲੋੜ ਹੈ।
Thank you. ਸਾਡੇ ਨਾਲ ਇਸ ਵੇਲੇ ਲਾਖਾ ਜੀ ਵੀ ਜੁੜੇ ਆ। ਅ, ਅ, ਲਾਖਾ ਜੀ, ਅ, ਕੀ ਕਹਿਣਾ ਚਾਹੋਗੇ ਜਿਹੜੀ ਇਹ ਸਮੱਸਿਆ ਚੱਲ ਰਹੀ ਹੈ?
ਸਮੱਸਿਆ ਤੇ ਸਾਡੇ ਕਈ ਪਿੰਡਾਂ ਦੀ ਹੈਗੀ ਹੈ ਜੀ, ਪਹਿਲਾਂ ਤੋਂ ਚੱਲ ਰਹੀ ਹੈ, ਪਰ ਇਹਦਾ ਹਜੇ ਤੱਕ ਕੋਈ ਵੀ ਮਸਲਾ ਹੱਲ ਨਹੀਂ ਹੋਇਆ।
ਹੂੰ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਡੀਸੀ ਸਾਹਿਬ ਨੂੰ, ਆ ਕੇ ਮੌਕਾ ਦੇਖਣ, ਆਪਣੇ ਅਫਸਰ ਲਿਆ ਕੇ ਇਹਦਾ ਮਸਲੇ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਹੂੰ। ਹੂੰ।
ਸੋ ਅਸੀਂ ਵੀ ਪਿੰਡ ਵਾਸੀ ਵੀ ਉਹਦੇ ਵਿੱਚ ਸਹਿਯੋਗ ਪਾਉਣ ਨੂੰ ਤਿਆਰ ਬੈਠੇ ਹਾਂ ਸਰਕਾਰ ਦੇ ਨਾਲ, ਜਿੰਨਾ ਵੀ ਹੋ ਸਕਦਾ।
ਠੀਕ।
Thank you ਜੀ।
ਓਕੇ।